ਡੂੰਘੀ ਬਿਜਾਈ ਹੋਈ ਹੈ,
ਬਾਹਲੀ ਡੂੰਘੀ ਕਰੀ।
ਬਾਹਲੀ ਡੂੰਘੀ ਬੀਜੀ ਹੋਈ।
ਬਿਜਾਈ ਡੂੰਘੀ ਬਿਜਾਈ ਹੋਈ ਹੈ।
ਉਹ ਚੌਥੀ ਕਣਕ ਦਾ ਜ਼ੋਰ ਜ਼ਿਆਦਾ ਤੇ ਤੇ ਲੱਗਿਆ ਹੋਇਆ ਜੀ ਨਾ ਇਹਦਾ।
ਹਾਂ, ਆ ਦੇਖੋ, ਆ ਪਹਿਲਾ ਪੱਤਾ ਸੀ ਇਹਦਾ, ਪਹਿਲਾ ਪੱਤਾ ਸੁੱਕ ਗਿਆ, ਠੀਕ ਆ।
ਹਾਂਜੀ ਹਾਂ। ਇਹ ਸੁੱਕ ਗਿਆ ਪੱਤਾ।
ਉਦੋਂ ਬਾਅਦ ਦੂਜੇ ਵਿੱਚ ਘੱਟ ਅਲਾਮਤਾਂ ਨੇ,
ਦੂਜਾ ਵੀ ਗਿਆ।
ਹਾਂਜੀ।
ਪਰ ਹੈਗਾ ਉਹੀ। ਤੀਸਰੇ ਪੱਤੇ ਵਿੱਚ ਟੂਸਾ ਸੁੱਕਿਆ,
ਹਾਂਜੀ।
ਚੌਥਾ ਪੱਤਾ ਹਰਾ, ਆ ਵੀ ਹਰਾ। ਇੱਥੋਂ ਆ ਇਕੱਲਾ ਟੂਸਾ ਸੁੱਕਿਆ ਇੰਨਾ ਕੁ, ਹੈ ਨਾ।
ਹਾਂਜੀ, ਇਹਨਾਂ ਕੁ ਸੁੱਕਿਆ।
ਆਹ ਪੂਰਾ ਸੁੱਕ ਗਿਆ, ਆਹ ਥੋੜ੍ਹਾ ਸੁੱਕਣਾ, ਇੱਥੋਂ ਮੈਂ ਸੁੱਕਣਾ ਸ਼ੁਰੂ ਹੋਇਆ, ਥੋੜ੍ਹਾ ਜਿਹਾ ਸੁੱਕਿਆ ਹਲੇ।
ਹਾਂਜੀ, ਪੂਰਾ ਹੋ ਗਿਆ। ਹਾਂਜੀ ਹਾਂ।
ਇਹਦੇ 'ਚ ਹੋਰ ਥੋੜ੍ਹਾ ਸੁੱਕਿਆ, ਇਹਦੇ 'ਚ ਕੁਛ ਨਹੀਂ ਸੁੱਕਿਆ ਦੋਨਾਂ 'ਚ,
ਹਾਂਜੀ। ਹਾਂਜੀ।
ਹਾਂ।
ਠੀਕ ਹੈ ਨਾ। ਇਹ ਨਾਈਟ੍ਰੋਜਨ ਤੱਤ ਹੈ,
ਅੱਛਾ ਜੀ।
ਅੱਛਾ ਜੀ।
ਇਹਦਾ ਮਤਲਬ ਨਾਈਟ੍ਰੋਜਨ ਦੀ ਵੀ ਘਾਟ ਹੈ ਇਹਦੇ 'ਚ ਇੱਕ, ਠੀਕ ਆ।
ਅੱਛਾ ਜੀ। ਠੀਕ ਹੈ ਜੀ।
ਓਕੇ।
ਆਹ ਮੈਂਗਨੀਜ਼ ਦੀ ਘਾਟ ਵੀ ਆ, ਆ ਦੇਖੋ, ਇੱਧਰ ਨੂੰ ਕਰਕੇ ਦੇਖੋ,
ਹਾਂ। ਹਾਂ।
ਹਾਂ ਜੀ, ਇਹ ਮੈਗਜ਼ੀਨ ਦੀ ਘਾਟ ਆ।
ਦੇਖਦੀ ਆ
ਹਾਂਜੀ।
ਹਾਂਜੀ ਹਾਂ।
ਜਿਵੇਂ ਆਪਾਂ ਉੱਥੇ ਦੇਖ ਕੇ ਆਏ ਆ।
ਹਾਂਜੀ ਹਾਂ।
ਹਾਂ ਹਾਂ ਹਾਂ।
ਆਏ ਦੇਖਦੀ ਨਾੜਾਂ,
ਮੈਗਨੀਜ਼ ਤੇ ਮਾਰੀ ਵੀ ਨਹੀਂ ਹਲੇ ਜੀ।
ਹਾਂਜੀ ਹਾਂ ਜੀ।
ਉਹੀ ਆ। ਮੈਂ ਨਾ ਸਿਉਂਕ ਪਊ, ਛੇ ਛੇਤੀ ਕੀੜਾ ਨਹੀਂ ਨੇੜੇ ਆਉਂਦਾ ਉਹਦੇ,
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਨਹੀਂ, ਉਹ ਕਹਿੰਦੇ ਜਰਮੀਨੇਸ਼ਨ 'ਚ ਫਰਕ ਪਾਉਂਦੇ ਆ, ਕੋਈ ਫਰਕ ਨਹੀਂ ਪਾਉਂਦੇ।
ਕੁਛ ਨਹੀਂ ਪੈਂਦਾ, ਜ਼ਿਆਦਾ ਨਹੀਂ ਪਾਉਣੀ।
ਹਾਂ ਨਾ, ਉਹ ਤਾਂ ਠੀਕ ਹੈ।
ਚਾਰ ਐਮ ਐਲ, ਚਾਰ ਐਮ ਐਲ ਇੱਕ ਕਿੱਲੋ ਬੀਜ ਨੂੰ ਲੱਗਣੀ ਆ।
ਹਾਂ। ਕਿੱਲੋ ਦੀ। ਠੀਕ ਹੈ ਜੀ।
ਹਾਂ।
ਜੇ ਆਪਾਂ ਹੁਣ ਅੰਨੇ ਵਾਹ ਹੀ ਦਵਾਈ ਜ਼ਿਆਦਾ ਪਾ ਦਾਂਗੇ ਫਿਰ ਤਾਂ ਨੁਕਸਾਨ ਕਰੂਗੀ।
ਹੂੰ।
ਇੰਨੇ ਕੁ ਏਰੀਏ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਆ।
ਇਹ ਗੁੱਲੀ ਡੰਡਾ ਵੀ ਵੱਧਦਾ ਜੀ ਇਹ 'ਚ।
ਇੱਕ ਬਾਕੀ ਹੈ ਤੁਹਾਡਾ ਜਿਹੜਾ ਯੂਰੀਆ ਕਰਕੇ
ਅੱਛਾ ਜੀ, ਕਰਕੇ ਆ। ਇਹ ਹੁਣ ਪੰਜ ਪੰਜ ਦਿਨ ਹੋ ਗਏ ਸਪਰੇਅ ਮਾਰੀ, ਯੂਰੀਆ ਪਾ ਦਈਏ ਜੀ ਚ?
ਆ ਗਿਆ।
ਆਹ ਗੁੱਲੀ ਡੰਡਾ ਤਾਂ ਨਹੀਂ ਕੋਈ ਮੈਂ ਚੱਲਦਾ ਚੁਲਦਾ?
ਗੁੱਲੀ ਡੰਡਾ ਤਾਂ ਹਲੇ ਮਰਨਾ ਨਹੀਂ ਮੇਰੇ ਮੇਰੇ ਹਿਸਾਬ ਨਾਲ ਨਹੀਂ ਮਰਨਾ।
ਉਧਰਲਾ ਮਰ ਗਿਆ ਹਾਂ ਸਾਰਾ।
ਇਹ ਤਾਂ ਇੱਥੇ ਪੂਰੀ ਦਵਾਈ ਆ ਗਈ ਤਾਂ ਮਰ ਜੂ। ਜੇ ਪੂਰੀ ਮਾਤਰਾ 'ਚ ਦਵਾਈ ਇਹਨੂੰ ਨਹੀਂ ਮਿਲੀ ਉਹਨੇ ਮਰਨਾ। ਇਹਨੇ ਬੀਜ ਉਹੋ ਜਿਹਾ ਤਿਆਰ ਕਰ ਦੇਣਾ ਗਾਂਹ ਨੂੰ ਜਿਹੜਾ ਇਸ ਦਵਾਈ ਨਾਲ ਨਹੀਂ ਮਰੂਗਾ, ਸਮਝ ਗਏ? ਇੱਦਾਂ ਦਾ ਬੀਜ ਤਿਆਰ ਕਰ ਦੂਗਾ ਇਹ। ਜਿਹੜੀ ਦਵਾਈ ਤੁਸੀਂ ਪਾਈ ਆ ਉਹ ਦਵਾਈ ਨਾਲ ਅਗਲੇ ਸਾਲ ਨਹੀਂ ਮਰੂਗਾ।
ਹਾਂਜੀ।
ਆਪਾਂ ਮਲਟੀਪਲ ਰੈਜ਼ਿਸਟੈਂਸ ਤੇ ਕ੍ਰਾਸ ਰੈਜ਼ਿਸਟੈਂਸ ਤੇ ਪਹੁੰਚ ਗਏ। ਮਲਟੀਪਲ ਰੈਜ਼ਿਸਟੈਂਸ ਹੁੰਦੀ ਹੈ ਵੀ ਇੱਕ ਦਵਾਈ ਪਾਈ ਆ ਉਹਦੇ ਨਾਲ ਨਹੀਂ ਮਰਿਆ, ਅਗਲੇ ਸਾਲ ਹੋਰ ਦਵਾਈ ਪਾਈ ਉਹਦੇ ਨਾਲ ਵੀ ਨਹੀਂ ਮਰਿਆ, ਦੋ ਦੋ ਦਵਾਈਆਂ ਰਲਾ ਰਲਾ ਕੇ ਪਾ ਲਈਆਂ ਉਹਨਾਂ ਨਾਲ ਵੀ ਨਹੀਂ ਮਰਿਆ। ਕ੍ਰਾਸ ਐ ਮਤਲਬ ਕਹਿੰਦਾ ਮਲਟੀਪਲ ਰੈਜ਼ਿਸਟੈਂਸ ਹੋ ਗਈ ਵੀ ਬਹੁਤੀਆਂ ਦਵਾਈਆਂ ਨਾਲ ਨਹੀਂ ਮਰਿਆ। ਫਿਰ ਅਸੀਂ ਦੋ ਦਵਾਈਆਂ ਦਾ ਮਿਸ਼ਰਣ ਕਰ ਲਿਆ, ਉਹਦੇ ਨਾਲ ਵੀ ਨਹੀਂ ਮਰਿਆ। ਇਹ ਹੁਣ ਮਤਲਬ ਗੁੱਲੀ ਡੰਡੇ ਦਾ ਬਹੁਤ ਔਖਾ ਕੰਮ ਆ। ਏ ਸੀ ਐਮ ਨਾਈਨ ਜਾਂ ਸਗਨ ਸੁਗਨ ਪਾ ਕੇ ਦੇਖੋ ਤੁਸੀਂ ਇਹਦੇ 'ਚ, ਏ ਸੀ ਐਮ ਨਾਈਨ ਜਾਂ ਸਗਨ, ਪਰ ਸਪਰੇਅ ਉਹ ਉੱਦਾਂ ਕਰਨੀ ਹੈ, ਗੰਨ ਵਾਲੇ ਪੰਪ ਨਾਲ ਨਹੀਂ ਕਰਨੀ। ਗੰਨ ਵਾਲੇ ਪੰਪ ਨਾਲ ਤਾਂ ਹਮੇਸ਼ਾ ਤੁਸੀਂ ਨਦੀਨ ਮਾਰ ਵਾਲੀ ਕਦੇ ਨਹੀਂ ਕਰੀਦੀ। ਜਿਹੜਾ ਤੁਹਾਡਾ ਆਪਣਾ ਹੈਗਾ ਆਹ ਜਿੰਕ ਵਗੈਰਾ, ਮੈਂਗਨੀਜ਼ ਵਗੈਰਾ ਪਾਉਣਾ, ਇਹ ਤੁਸੀਂ ਗੰਨ ਵਾਲੇ ਨਾਲ ਕਰ ਸਕਦੇ ਆ, ਕਿਉਂਕਿ ਫੁਹਾਰਾ ਬਰੀਕ ਜਿੰਨਾ ਮਰਜ਼ੀ ਕਰ ਲਓ ਉਹਦਾ, ਉਨਾ ਫੁਹਾਰਾ ਬਰੀਕ ਹੋ ਜਾਂਦਾ।
ਹੂੰ ਹੂੰ ਹੂੰ। ਹੂੰ ਹੂੰ
ਤੇ ਜਿਹੜਾ ਕੀੜਾ ਵਾ, ਕੀੜਾ ਅੱਜ ਇਸ ਬੂਟੇ 'ਤੇ ਬੈਠਾ, ਇਹ 'ਤੇ ਦਵਾਈ ਪਈ ਹੈ ਕਿ ਨਹੀਂ ਪਈ, ਕੱਲ੍ਹ ਨੂੰ ਇਹ ਕੀੜਾ ਉੱਡ ਕੇ ਦੂਜੇ ਬੂਟੇ 'ਤੇ ਜਾਊਗਾ, ਸਮਝ ਗਏ?
ਠੀਕ ਹੈ ਜੀ।
ਜਦੋਂ ਦੂਜੇ ਬੂਟੇ 'ਤੇ ਜਾਊਗਾ, ਉੱਥੇ ਦਵਾਈ ਪਈ ਹੋਈ, ਉੱਥੇ ਮਰ ਜੂ ਜਾ ਕੇ, ਸਮਝ ਗਏ ਮੇਰੀ ਗੱਲ?
ਹੂੰ
ਕਿਉਂਕਿ ਕੀੜੇ ਦਾ ਉੱਡਣਾ ਇੱਕ ਇੱਧਰੋਂ ਇੱਧਰੋਂ ਉੱਡੂ, ਦੂਜੇ ਪਾਸੇ ਤੇ ਜਾਊਗਾ, ਜਦੋਂ ਦੂਜੇ 'ਤੇ ਜਾਊਗਾ ਉੱਥੇ ਮਰ ਜੂਗਾ, ਸਮਝਿਆ?
ਹੂੰ ਹੂੰ। ਠੀਕ ਹੈ ਜੀ।
ਇਹ ਜੜ ਜ਼ੋਨ ਆ ਸਾਰੀ, ਜੜ੍ਹਾਂ ਲੱਗੀਆਂ ਨੇ, ਬੀਜ ਪਿਆ ਕਿੱਥੇ ਪਿਆ ਵਾ, ਜਿੱਥੇ ਬੀਜ ਪਿਆ ਉੱਥੇ ਦਵਾਈ ਪਹੁੰਚਾਉਣਾ ਸਾਡਾ ਕੰਮ ਆ ਪੂਰੀ ਮਾਤਰਾ 'ਚ, ਸਮਝ ਗਏ ਜੀ?
ਉੱਥੇ ਹੀ
ਇੱਕ ਡੂੰਗੀ ਬੀਜੀ ਹੈ ਤੇਰੀ ਇਹ। ਤਾਂ ਡੂੰਗੀ ਤਾਂ ਨਹੀਂ ਉੱਠ ਰਹੀ ਇਹ।
ਡੂੰਘੀ ਆ ਬਿਜਾਈ, ਡੂੰਘੀ ਆ। ਹਾਂ ਹਾਂ।
ਹੋਰ ਡੂੰਗੀ ਤਾਂ ਇੰਨੀ ਇੰਨੀ ਡੂੰਗੀ ਯਾਰ, ਕਿ ਜੀਰੋ ਡਰਿਲ ਨਾਲ ਬੀਜੀ ਹੋਈ ਆ।
ਉਹ ਅੱਗੇ ਤੁਹਾਨੂੰ ਲੋਕੇਸ਼ਨ ਭੇਜ ਦਿਆ ਜੀ, ਮੈਂ ਤੁਹਾਨੂੰ ਲੋਕੇਸ਼ਨ ਮੰਗਵਾ ਕੇ ਭੇਜਦਾ ਇੱਕ ਵਾਰੀ।
ਜ਼ੀਰੋ ਨਾਲ ਆ।